ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਕਵੀ ਸੰਤੋਖ ਸਿੰਘ ਜੀ ਦੇ ਮਹਾਨ ਗ੍ਰੰਥ ਸੂਰਜ ਪ੍ਰਕਾਸ਼ ਦੀ ਕਥਾ ਸਾਰ ਰੂਪ ਵਿੱਚ ਆਰੰਭ ਕਰਾਂਗੇ। ਸਭ ਤੋਂ ਪਹਿਲਾਂ ਉਸ ਅਕਾਲ ਪੁਰਖ ਵਾਹਿਗੁਰੂ ਜੀ ਤੋਂ ਅਸ਼ੀਰਵਾਦ ਲਵਾਂਗੇ ਕਿ ਉਹ ਇਸ ਕਾਰਜ ਨੂੰ ਸਿਰ ਤੇ ਹੱਥ ਰੱਖ ਕੇ ਅਤੇ ਅੰਗ ਸੰਗ ਸਹਾਈ ਹੋ ਕੇ ਨੇਪਰੇ ਚੜ੍ਹਾਉਣ ਜੀ। ਸੋ ਇਸ ਮਹਾਨ ਗ੍ਰੰਥ ਦੇ ਪਹਿਲੇ ਅਧਿਆਏ ਬਾਰੇ ਜਾਣਦੇ ਹਾਂ। ਕਵੀ ਸੰਤੋਖ ਸਿੰਘ ਜੀ ਦੇ ਪਹਿਲੇ ਅਧਿਆਏ ਵਿੱਚ ਉਸ ਪਰਮਾਤਮਾ ਦਾ ਮੰਗਲਾਚਰਨ ਕੀਤਾ ਗਿਆ ਹੈ, ਜਿਸ ਵਿੱਚ ਕਵੀ ਜੀ ਗੁਰੂ ਚਰਨਾਂ ਵਿੱਚ ਅਰਦਾਸ ਕਰਦੇ ਹਨ ਕਿ ਉਹਨਾਂ ਦੁਆਰਾ ਜੋ ਉਪਰਾਲਾ ਗੁਰੂ ਨਾਨਕ ਦੇਵ ਜੀ ਦੀ ਕਥਾ ਜੋ ਕਵਿਤਾ ਰੂਪ ਵਿੱਚ ਲਿਖੀ ਗਈ ਹੈ ਨੂੰ ਬਿਨਾਂ ਕਿਸੇ ਵਿਘਨ ਦੇ ਨੇਪਰੇ ਚੜ੍ਹਾਓ ਜੀ। ਕਵੀ ਜੀ ਪਰਮਾਤਮਾ ਅੱਗੇ ਅਰਦਾਸ ਕਰਦੇ ਹੋਏ ਕਹਿੰਦੇ ਹਨ ਕਿ ਆਪ ਜੀ ਬੁੱਧੀ ਤੇ ਵਾਸਾ ਕਰਕੇ ਸੋਹਣੇ ਸੋਹਣੇ ਸ਼ਬਦ ਲਿਖਵਾਓ ਜੀ ਅਤੇ ਇਸ ਸ਼ੁਭ ਕਰਮ ਨੂੰ ਸੰਪੂਰਨ ਕਰੋ ਜੀ, ਕਿਉਂਕਿ ਤੁਹਾਡੀ ਕਿਰਪਾ ਬਿਨਾਂ ਮੈਂ ਇੱਕ ਅੱਖਰ ਵੀ ਨਹੀਂ ਲਿਖ ਸਕਦਾ। ਇਸ ਤੋਂ ਬਾਅਦ ਦੂਜੇ ਅਧਿਆਏ ਦੀ ਕਥਾ ਆਰੰਭ ਹੁੰਦੀ ਹੈ। ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ ਤੇ ਬਿਰਾਜਮਾਨ ਕਰਕੇ ਆਪ ਸੱਚਖੰਡ ਚਲੇ ਗਏ। ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਅੰਗਦ ਦੇਵ ਜੀ ਦੋਵਾਂ ਦੀ ਜੋਤ ਇੱਕ ਹੀ ਸੀ, ਸਿਰਫ ਚੋਲਾ ਹੀ ਬਦਲਿਆ ਸੀ। ਆਪਣੇ ਅੰਤਲੇ ਸਮੇਂ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਕਰਤਾਰਪੁਰ ਵਿਖੇ ਰਹਿੰਦੇ ਸਨ। ਕਲਯੁੱਗ ਦੇ ਸਮੇਂ ਦੇ ਸਾਰੇ ਪਾਪ ਗੁਰੂ ਨਾਨਕ ਦੇਵ ਜੀ ਦਾ ਸਿਮਰਨ ਕਰਨ ਨਾਲ ਖਤਮ ਹੋ ਜਾਂਦੇ ਸਨ ਅਤੇ ਗੁਰੂ ਜੀ ਲੋਕਾਂ ਨੂੰ ਮੁਕਤ ਕਰਨ ਵਿੱਚ ਸਮਰੱਥ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਜਦੋਂ ਭਗਤੀ ਵਿੱਚ ਲੀਨ ਹੁੰਦੇ ਤਾਂ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਚਰਨਾਂ ਵਿੱਚ ਪਹੁੰਚ ਜਾਂਦੇ। ਸ੍ਰੀ ਗੁਰੂ ਅੰਗਦ ਦੇਵ ਜੀ ਦੇ ਮਨ ਵਿੱਚ ਇੱਛਾ ਪੈਦਾ ਹੋਈ ਕਿ ਉਹ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਤੱਖ ਰੂਪ ਦੇਖ ਸਕਣ ਕਿ ਗੁਰੂ ਨਾਨਕ ਦੇਵ ਜੀ ਵੱਡੇ ਕਿਵੇਂ ਹੋਏ, ਕਿਵੇਂ ਰਿੜ੍ਹਨਾ ਸਿੱਖਿਆ ਅਤੇ ਫਿਰ ਤੁਰਨਾ ਸਿੱਖਿਆ, ਆਪਣੇ ਦੋਸਤਾਂ ਨਾਲ ਕਿਸ ਤਰ੍ਹਾਂ ਖੇਡਦੇ ਸਨ, ਕਿਵੇਂ ਆਪਣੇ ਮਾਤਾ ਪਿਤਾ ਨਾਲ ਲਾਡ ਲਡਾਏ, ਕਿਵੇਂ ਉਹਨਾਂ ਦਾ ਬਚਪਨ ਬੀਤਿਆ, ਕਿਵੇਂ ਉਹਨਾਂ ਨੇ ਦੇਸਾਂ ਪਰਦੇਸਾਂ ਦੀ ਯਾਤਰਾ ਕੀਤੀ, ਪਾਪਾਂ ਨੂੰ ਕੱਟਣ ਵਾਸਤੇ ਕਿਹੜਾ ਉਪਦੇਸ਼ ਦਿੱਤਾ ਅਤੇ ਲੋਕਾਂ ਦੀ ਚਿੰਤਾ ਕਿਵੇਂ ਦੂਰ ਕੀਤੀ। ਸ੍ਰੀ ਗੁਰੂ ਅੰਗਦ ਦੇਵ ਜੀ ਗੁਰੂ ਨਾਨਕ ਦੇਵ ਜੀ ਦੇ ਜੀਵਨ ਦੀ ਹਰ ਘਟਨਾ ਕਥਾ ਰੂਪ ਵਿੱਚ ਸੁਣਨਾ ਚਾਹੁੰਦੇ ਸਨ। ਸ੍ਰੀ ਗੁਰੂ ਅੰਗਦ ਦੇਵ ਜੀ ਇਹ ਵੀ ਚਾਹੁੰਦੇ ਸਨ ਕਿ ਜੋ ਕੋਈ ਵੀ ਗੁਰੂ ਜੀ ਦੀ ਕਥਾ ਪੜ੍ਹੇਗਾ ਜਾਂ ਸੁਣੇਗਾ, ਉਹ ਵੀ ਮੁਕਤੀ ਪ੍ਰਾਪਤ ਕਰੇ।
ਦੂਜੇ ਪਾਸੇ ਭਾਈ ਬਾਲੇ ਦੇ ਮਨ ਵਿੱਚ ਫੁਰਨਾ ਉੱਠਿਆ ਕਿ ਹੁਣ ਜੋ ਗੁਰੂ ਨਾਨਕ ਦੇਵ ਜੀ ਦੀ ਗੱਦੀ ਤੇ ਬਿਰਾਜਮਾਨ ਹੋਏ ਹਨ, ਉਹਨਾਂ ਦੇ ਦਰਸ਼ਨ ਕੀਤੇ ਜਾਣ। ਭਾਈ ਬਾਲੇ ਜੀ ਨੂੰ ਇੱਕ ਸਿੱਖ ਨੇ ਦੱਸਿਆ ਕਿ ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਗੁਰਗੱਦੀ ਤੇ ਬਿਰਾਜਮਾਨ ਹਨ। ਭਾਈ ਬਾਲੇ ਦੇ ਮਨ ਵਿੱਚ ਖੁਸ਼ੀ ਹੋਈ ਕਿ ਹੁਣ ਉਹ ਗੁਰੂ ਅੰਗਦ ਦੇਵ ਜੀ ਦੇ ਰੂਪ ਵਿੱਚ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਕਰਨਗੇ। ਇਹ ਸੋਚ ਕੇ ਭਾਈ ਬਾਲਾ ਜੀ ਖਡੂਰ ਸਾਹਿਬ ਨੂੰ ਚੱਲ ਪਏ। ਕੱਤਕ ਦੇ ਦਿਨ ਭਾਈ ਬਾਲਾ ਜੀ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮਿਲੇ। ਭਾਈ ਬਾਲਾ ਜੀ ਨੇ ਸ੍ਰੀ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਿਆ ਅਤੇ ਗੁਰੂ ਅੰਗਦ ਦੇਵ ਜੀ ਵਿੱਚੋਂ ਗੁਰੂ ਨਾਨਕ ਦੇਵ ਜੀ ਦੇ ਦਰਸ਼ਨ ਹੋਏ ਭਾਈ ਬਾਲੇ ਜੀ ਨੂੰ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਆਪਣੇ ਕੋਲ ਬਿਠਾਇਆ ਅਤੇ ਸਤਿ ਕਰਤਾਰ ਕਿਹਾ। ਗੁਰੂ ਜੀ ਨੇ ਭਾਈ ਬਾਲੇ ਜੀ ਨੂੰ ਪੁੱਛਿਆ ਕਿ ਭਾਈ ਤੂੰ ਕਿੱਥੋਂ ਆਇਆ ਹੈ? ਭਾਈ ਬਾਲਾ ਜੀ ਜੋ ਆਪਣੇ ਨਾਲ ਭੇਟਾ ਲਿਆਇਆ ਸੀ, ਉਹ ਮੱਥਾ ਟੇਕਣ ਵੇਲੇ ਦੇਣੀ ਭੁੱਲ ਗਿਆ। ਫੇਰ ਉੱਠ ਕੇ ਉਸਨੇ ਭੇਟਾ ਗੁਰੂ ਜੀ ਅੱਗੇ ਰੱਖੀ ਅਤੇ ਕਿਹਾ, ਤੁਸੀਂ ਕਿਰਪਾ ਦੇ ਘਰ ਹੋ ਅਤੇ ਮੇਰਾ ਸੰਧੂ ਗੋਤ ਹੈ, ਨਾਮ ਹੈ ਬਾਲਾ ਅਤੇ ਮੈਂ ਤਲਵੰਡੀ ਤੋਂ ਆਇਆ ਹਾਂ, ਜੋ ਮੇਰੀ ਜਨਮ ਭੂਮੀ ਹੈ। ਮੇਰੇ ਮਨ ਵਿੱਚ ਤੁਹਾਡੇ ਦਰਸ਼ਨਾਂ ਦੀ ਬਹੁਤ ਪਿਆਸ ਸੀ, ਇਸ ਕਰਕੇ ਮੈਂ ਤੁਹਾਡੇ ਦੁਆਰ 'ਤੇ ਆਇਆ ਹਾਂ। ਭਾਈ ਬਾਲੇ ਜੀ ਨੇ ਕਿਹਾ ਕਿ ਗੁਰੂ ਜੀ, ਤੁਸੀਂ ਅਜਰ ਨੂੰ ਜਰਨ ਵਾਲੇ ਹੋ। ਮੈਂ ਆਪ ਜੀ ਦੀ ਬਹੁਤ ਮਹਿਮਾ ਸੁਣੀ ਹੈ। ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਪੁੱਛਿਆ ਕਿ ਤੁਹਾਡਾ ਗੁਰੂ ਕੌਣ ਹੈ? ਭਾਈ ਬਾਲੇ ਨੇ ਹੱਥ ਜੋੜ ਕੇ ਕਿਹਾ ਕਿ ਤੁਸੀਂ ਸਭ ਕੁਝ ਜਾਣੀ ਜਾਣ ਹੋ, ਚਲੋ ਫੇਰ ਵੀ ਮੈਂ ਦੱਸ ਦਿੰਦਾ ਹਾਂ ਕਿ ਮੈਂ ਗੁਰੂ ਨਾਨਕ ਦੇਵ ਜੀ ਦਾ ਚੇਲਾ ਹਾਂ, ਜਿਨ੍ਹਾਂ ਦੇ ਚਰਨਾਂ ਦੀ ਧੂੜ ਨਾਲ ਪਾਪ ਅਤੇ ਬਿਮਾਰੀਆਂ ਦੂਰ ਹੋ ਜਾਂਦੇ ਹਨ। ਭਾਈ ਬਾਲੇ ਨੇ ਕਿਹਾ ਕਿ ਪਖੰਡ ਹਾਥੀ ਦੀ ਤਰ੍ਹਾਂ ਹੁੰਦਾ ਹੈ ਅਤੇ ਗੁਰੂ ਸ਼ੇਰ ਦੀ ਤਰ੍ਹਾਂ ਹੁੰਦਾ ਹੈ, ਜੋ ਪਖੰਡ ਨੂੰ ਖਤਮ ਕਰਕੇ ਸੱਚ ਸਾਹਮਣੇ ਲਿਆਉਂਦਾ ਹੈ। ਭਾਈ ਬਾਲੇ ਨੇ ਕਿਹਾ ਕਿ ਸ੍ਰੀ ਗੁਰੂ ਨਾਨਕ ਦੇਵ ਜੀ ਨੇ ਪ੍ਰੇਮਾ ਭਗਤੀ ਦੀ ਖੇਤੀ ਕੀਤੀ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੁਸੀਂ ਗੁਰੂ ਨਾਨਕ ਦੇਵ ਜੀ ਦਾ ਰੂਪ ਨਿਹਾਰਿਆ ਹੈ, ਭਾਵ ਸਾਖਸ਼ਾਤ ਦਰਸ਼ਨ ਕੀਤੇ ਹਨ, ਅਤੇ ਤੂੰ ਕਦੋਂ ਗੁਰੂ ਨਾਨਕ ਦੇਵ ਜੀ ਦੀ ਸਿੱਖੀ ਧਾਰਨ ਕੀਤੀ? ਭਾਈ ਬਾਲੇ ਨੇ ਕਿਹਾ ਕਿ ਮੈਂ ਲੰਮਾ ਸਮਾਂ ਉਹਨਾਂ ਨਾਲ ਰਿਹਾ ਅਤੇ ਮੈਂ ਗੁਰੂ ਨਾਨਕ ਦੇਵ ਜੀ ਤੋਂ 3 ਸਾਲ ਵੱਡਾ ਹਾਂ। ਮੈਂ ਉਹਨਾਂ ਦੀ ਬਾਲ ਅਵਸਥਾ ਦੇਖੀ ਹੈ। ਗੁਰੂ ਜੀ ਨੇ ਮੈਨੂੰ ਸਭ ਕੁਝ ਦਿਖਾਇਆ ਹੈ। ਮੈਂ ਉਹਨਾਂ ਨਾਲ ਰਿਹਾ ਜਿਨ੍ਹਾਂ ਨੇ ਜਗਤ ਨੂੰ ਤਾਰਿਆ ਹੈ।
ਇਹ ਸੁਣ ਕੇ ਦਇਆ ਦੇ ਘਰ ਸ੍ਰੀ ਗੁਰੂ ਅੰਗਦ ਦੇਵ ਜੀ ਭਾਈ ਬਾਲੇ ਨੂੰ ਮਾਣ ਦੇਣ ਵਾਸਤੇ ਉੱਠ ਖੜ੍ਹੇ ਹੋਏ। ਹੁਣ ਦੋਵਾਂ ਦੀਆਂ ਅੱਖਾਂ ਵਿੱਚ ਅੱਥਰੂ ਆ ਗਏ ਅਤੇ ਦੋਵਾਂ ਦਾ ਮਨ ਖਿੜ ਗਿਆ। ਸ੍ਰੀ ਗੁਰੂ ਅੰਗਦ ਦੇਵ ਜੀ ਅੱਥਰੂ ਹੇਠਾਂ ਕਿਰਨ ਲੱਗੇ ਅਤੇ ਉਹਨਾਂ ਦੇ ਮਨ ਵਿੱਚ ਗੁਰੂ ਨਾਨਕ ਦੇਵ ਜੀ ਦਾ ਪ੍ਰੇਮ ਜਾਗ ਪਿਆ। ਦੋਵਾਂ ਦੀਆਂ ਅੱਖਾਂ ਵਿੱਚ ਇੰਨੇ ਅੱਥਰੂ ਆਏ ਕਿ ਧਰਤੀ ਨੂੰ ਪਵਿੱਤਰ ਕਰ ਗਏ। ਭਾਈ ਬਾਲਾ ਸਾਰੀ ਰਾਤ ਗੁਰੂ ਅੰਗਦ ਦੇਵ ਜੀ ਅਤੇ ਸੰਗਤ ਨੂੰ ਗੁਰੂ ਨਾਨਕ ਦੇਵ ਜੀ ਦੀਆਂ ਸਾਖੀਆਂ ਸੁਣਾਉਂਦੇ ਰਹੇ। ਗੁਰੂ ਅੰਗਦ ਦੇਵ ਜੀ ਫੇਰ ਧਿਆਨ ਵਿੱਚ ਜੁੜ ਗਏ ਅਤੇ ਬੈਠੇ ਬੈਠੇ ਸਵੇਰ ਹੋ ਗਈ। ਫੇਰ ਗੁਰੂ ਜੀ ਨੇ ਇਸ਼ਨਾਨ ਕਰਕੇ ਭਾਈ ਬਾਲੇ ਨੂੰ ਬੁਲਾਇਆ। ਹੁਣ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਸਾਰਾ ਇਤਿਹਾਸ, ਭਾਵ ਪਹਿਲੇ ਦਿਨ ਤੋਂ ਕਥਾ ਸੁਣਾਓ। ਭਾਈ ਬਾਲੇ ਨੇ ਕਿਹਾ ਕਿ ਜਦੋਂ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ, ਉਸ ਸਮੇਂ ਦਾ ਮੈਨੂੰ ਇੰਨਾ ਗਿਆਨ ਨਹੀਂ, ਕਿਉਂਕਿ ਉਸ ਸਮੇਂ ਮੈਂ ਛੋਟਾ ਸੀ, ਪਰ ਜੋ ਮੈਂ ਸੁਣਿਆ ਹੈ ਉਹ ਦੱਸ ਸਕਦਾ ਹਾਂ ਕਿ ਕੱਤਕ ਦੀ ਪੂਰਨਮਾਸੀ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਪ੍ਰਕਾਸ਼ ਹੋਇਆ ਸੀ। ਪੰਡਤ ਹਰਦਿਆਲ ਨੇ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਵੀ ਬਣਾਈ ਸੀ, ਜੋ ਮਹਿਤਾ ਕਾਲੂ ਜੀ ਦੇ ਘਰ ਵਿੱਚ ਹੋਵੇਗੀ। ਗੁਰੂ ਨਾਨਕ ਦੇਵ ਜੀ ਦੇ ਪਿਤਾ ਮਹਿਤਾ ਕਾਲੂ ਜੀ ਅਤੇ ਮਾਤਾ ਤ੍ਰਿਪਤਾ ਜੀ ਪਰਲੋਕ ਸਿਧਾਰ ਗਏ ਹਨ, ਪਰ ਗੁਰੂ ਨਾਨਕ ਦੇਵ ਜੀ ਦਾ ਚਾਚਾ ਲਾਲੂ ਜੀ ਅਜੇ ਜਿਉਂਦੇ ਹਨ ਅਤੇ ਉਹਨਾਂ ਦਾ ਸਰੀਰ ਬਜ਼ੁਰਗ ਹੋ ਚੁੱਕਿਆ ਹੈ। ਉਹ ਰਾਏ ਭੋਏ ਦੀ ਤਲਵੰਡੀ ਵਿਖੇ ਹੀ ਰਹਿੰਦੇ ਹਨ। ਸ੍ਰੀ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਬਾਰੇ ਸੁਣ ਕੇ ਗੁਰੂ ਅੰਗਦ ਦੇਵ ਜੀ ਬਹੁਤ ਖੁਸ਼ ਹੋਏ ਅਤੇ ਬੋਲੇ ਕਿ ਮੈਨੂੰ ਜਨਮ ਪੱਤਰੀ ਚਾਹੀਦੀ ਹੈ। ਭਾਈ ਬਾਲੇ ਨੇ ਕਿਹਾ ਕਿ ਗੁਰੂ ਜੀ ਦੀ ਜਨਮ ਪੱਤਰੀ ਮਿਲ ਤਾਂ ਜਾਵੇਗੀ, ਪਰ ਲੱਭਣੀ ਪੈਣੀ ਹੈ। ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਕਿਹਾ ਕਿ ਤੂੰ ਹੀ ਜਾ ਕੇ ਜਨਮ ਪੱਤਰੀ ਲਿਆ, ਕਿਉਂਕਿ ਤੇਰਾ ਪਿੰਡ ਵੀ ਉਹੀ ਹੈ। ਫਿਰ ਭਾਈ ਬਾਲੇ ਨੇ ਕਿਹਾ ਕਿ ਗੁਰੂ ਜੀ, ਮੇਰੇ ਨਾਲ ਇੱਕ ਸਿੱਖ ਭੇਜ ਦੇਵੋ ਤਾਂ ਕਿ ਛੇਤੀ ਜਾ ਕੇ ਪੱਤਰੀ ਲਿਆਵਾਂ। ਸ੍ਰੀ ਗੁਰੂ ਅੰਗਦ ਦੇਵ ਜੀ ਨੇ ਭਾਈ ਬਾਲੇ ਨੂੰ ਵਰ ਦਿੱਤਾ ਕਿ ਤੈਨੂੰ ਕਦੇ ਗੁਰੂ ਨਹੀਂ ਭੁੱਲੇਗਾ ਅਤੇ ਇੱਕ ਸਿੱਖ ਲਾਲ ਪੰਨੂ ਜੀ ਨੂੰ ਭਾਈ ਬਾਲੇ ਨਾਲ ਤੋਰਿਆ। ਹੁਣ ਭਾਈ ਬਾਲਾ ਜੀ ਅਤੇ ਲਾਲ ਪੰਨੂ ਜੀ ਤਲਵੰਡੀ ਵੱਲ ਨੂੰ ਚੱਲ ਪਏ। ਰਾਹ ਵਿੱਚ ਜਾਂਦਿਆਂ ਦੋਵੇਂ ਗੁਰੂ ਜੀ ਦੀ ਵਡਿਆਈ ਕਰਦੇ ਰਹੇ ਅਤੇ ਲਗਾਤਾਰ ਤੁਰਦੇ ਰਹੇ। ਹੁਣ ਉਹ ਦੋਵੇਂ ਤਲਵੰਡੀ ਪਹੁੰਚ ਗਏ ਅਤੇ ਲਾਲੂ ਜੀ ਦੇ ਘਰ ਜਾ ਕੇ ਉਸ ਨੂੰ ਮੱਥਾ ਟੇਕਿਆ।
ਉਹਨਾਂ ਨੇ ਲਾਲੂ ਜੀ ਨੂੰ ਕਿਹਾ ਕਿ ਸਾਨੂੰ ਗੁਰੂ ਅੰਗਦ ਦੇਵ ਜੀ ਨੇ ਤੁਹਾਡੇ ਕੋਲ ਭੇਜਿਆ ਹੈ। ਗੁਰੂ ਅੰਗਦ ਦੇਵ ਜੀ ਅਤੇ ਗੁਰੂ ਨਾਨਕ ਦੇਵ ਜੀ ਵਿੱਚ ਕੋਈ ਭੇਦ ਨਹੀਂ। ਭਾਈ ਬਾਲੇ ਨੇ ਲਾਲੂ ਜੀ ਨੂੰ ਕਿਹਾ ਕਿ ਗੁਰੂ ਨਾਨਕ ਦੇਵ ਜੀ ਨੇ ਗੁਰਿਆਈ ਗੁਰੂ ਅੰਗਦ ਦੇਵ ਜੀ ਨੂੰ ਸੌਂਪੀ ਹੈ। ਹੁਣ ਗੁਰੂ ਅੰਗਦ ਦੇਵ ਜੀ ਨੇ ਗੁਰੂ ਨਾਨਕ ਦੇਵ ਜੀ ਦੀ ਜਨਮ ਪੱਤਰੀ ਮੰਗਾਈ ਹੈ। ਲਾਲੂ ਜੀ ਨੇ ਕਿਹਾ ਕਿ ਮੈਨੂੰ ਤਾਂ ਜਨਮ ਪੱਤਰੀ ਬਾਰੇ ਨਹੀਂ ਪਤਾ ਕਿ ਕਿੱਥੇ ਹੈ। ਫਿਰ ਲਾਲੂ ਜੀ ਨੇ ਦੁਬਾਰਾ ਪੁੱਛਿਆ ਕਿ ਹੁਣ ਗੱਦੀ 'ਤੇ ਕੌਣ ਬੈਠਾ ਹੈ? ਤਾਂ ਭਾਈ ਬਾਲੇ ਨੇ ਕਿਹਾ ਕਿ ਗੁਰੂ ਅੰਗਦ ਦੇਵ ਜੀ ਸ੍ਰੀ ਗੁਰੂ ਨਾਨਕ ਦੇਵ ਜੀ ਦਾ ਹੀ ਰੂਪ ਹੈ। ਉਹਨਾਂ ਨੇ ਆਪ ਹੀ 5 ਪੈਸੇ ਅਤੇ ਨਾਰੀਅਲ ਰੱਖ ਕੇ ਗੁਰੂ ਅੰਗਦ ਦੇਵ ਜੀ ਨੂੰ ਗੁਰਗੱਦੀ 'ਤੇ ਬਿਰਾਜਮਾਨ ਕੀਤਾ ਹੈ। ਬਾਬਾ ਸ੍ਰੀ ਚੰਦ ਜੀ ਦਾ ਸਾਰੇ ਬਹੁਤ ਆਦਰ ਕਰਦੇ ਹਨ, ਕਿਉਂਕਿ ਉਹ ਗੁਰੂ ਨਾਨਕ ਸਾਹਿਬ ਜੀ ਦੇ ਸਾਹਿਬਜ਼ਾਦੇ ਹਨ। ਲਾਲੂ ਜੀ ਨੇ ਭਾਈ ਬਾਲੇ ਅਤੇ ਲਾਲ ਪੰਨੂ ਜੀ ਨੂੰ ਕਿਹਾ ਕਿ ਲੱਭ ਲਵੋ ਭਾਈ, ਪੱਤਰੀ ਇੱਥੇ ਹੀ ਕਿਤੇ ਪਈ ਹੋਵੇਗੀ। ਫਿਰ ਭਾਈ ਬਾਲੇ ਨੇ ਲਾਲੂ ਜੀ ਨੂੰ ਕਿਹਾ ਕਿ ਤੁਸੀਂ ਕਾਲੂ ਜੀ ਦੇ ਭਰਾ ਹੋ, ਤੁਹਾਡੇ ਬਿਨਾਂ ਹੋਰ ਕੋਈ ਇਹ ਕੰਮ ਨਹੀਂ ਕਰ ਸਕਦਾ, ਕਿਉਂਕਿ ਕਾਫੀ ਕੋਸ਼ਿਸ਼ ਕਰਕੇ ਜਨਮ ਪੱਤਰੀ ਲੱਭਣੀ ਪੈਣੀ ਹੈ। ਇਹ ਸੁਣ ਕੇ ਲਾਲੂ ਜੀ ਵੀ ਜਨਮ ਪੱਤਰੀ ਲੱਭਣ ਲੱਗੇ। ਪੂਰੇ 5 ਦਿਨ ਲੱਗੇ ਜਨਮ ਪੱਤਰੀ ਲੱਭਣ ਨੂੰ। ਹੁਣ ਲਾਲੂ ਜੀ ਨੇ ਜਨਮ ਪੱਤਰੀ ਭਾਈ ਬਾਲੇ ਜੀ ਨੂੰ ਫੜਾ ਦਿੱਤੀ। ਜਦੋਂ ਭਾਈ ਬਾਲੇ ਜੀ ਨੇ ਲਾਲ ਪੰਨੂ ਨੂੰ ਜਨਮ ਪੱਤਰੀ ਫੜਾਈ ਤਾਂ ਲਾਲ ਪੰਨੂ ਜੀ ਨੇ ਕਿਹਾ ਕਿ ਬਾਲੇ, ਤੁਸੀਂ ਵੀ ਨਾਲ ਹੀ ਚੱਲੋ, ਜਨਮ ਪੱਤਰੀ ਦੇਖ ਕੇ ਗੁਰੂ ਅੰਗਦ ਦੇਵ ਜੀ ਬਹੁਤ ਖੁਸ਼ ਹੋਣਗੇ। ਭਾਈ ਬਾਲੇ ਨੇ ਕਿਹਾ ਕਿ ਮੈਂ ਵੀ ਨਾਲ ਹੀ ਜਾਵਾਂਗਾ। ਗੁਰੂ ਨਾਨਕ ਦੇਵ ਜੀ ਦੇ ਚਾਚਾ ਜੀ ਲਾਲੂ ਜੀ ਨੇ 5 ਪੈਸੇ ਅਤੇ ਨਾਰੀਅਲ ਗੁਰੂ ਅੰਗਦ ਦੇਵ ਜੀ ਲਈ ਭੇਜੇ। ਇਹ ਭੇਟਾ ਮੇਰੇ ਵੱਲੋਂ ਗੁਰੂ ਜੀ ਨੂੰ ਦੇ ਦਿਓ। ਉਹਨਾਂ ਨੂੰ ਕਹਿਣਾ ਕਿ ਜੇ ਸ੍ਰੀ ਚੰਦ ਜੀ ਗੁੱਸੇ ਵਿੱਚ ਆ ਕੇ ਕੁਝ ਕਹਿ ਵੀ ਦੇਣ ਤਾਂ ਮਾਫ ਕਰ ਦੇਣਾ ਅਤੇ ਉਹਨਾਂ 'ਤੇ ਦਇਆ ਕਰਿਓ, ਕਿਉਂਕਿ ਤੁਹਾਡੇ ਵਿੱਚ ਧਰਤੀ ਵਰਗੀ ਧੀਰਜ ਹੈ। ਹੁਣ ਦੋਵੇਂ ਗੁਰੂ ਜੀ ਕੋਲ ਖਡੂਰ ਸਾਹਿਬ ਪਹੁੰਚ ਗਏ ਅਤੇ ਜਾ ਕੇ ਗੁਰੂ ਅੰਗਦ ਦੇਵ ਜੀ ਨੂੰ ਮੱਥਾ ਟੇਕਿਆ। ਗੁਰੂ ਅੰਗਦ ਦੇਵ ਜੀ ਜਨਮ ਪੱਤਰੀ ਦੇਖ ਕੇ ਬੜੇ ਖੁਸ਼ ਹੋਏ ਅਤੇ ਭਾਈ ਬਾਲੇ ਤੋਂ ਜਨਮ ਪੱਤਰੀ ਲੈ ਕੇ ਆਪਣੇ ਸੀਸ 'ਤੇ ਰੱਖੀ। ਗੁਰੂ ਜੀ ਨੇ ਭਾਈ ਬਾਲੇ ਅਤੇ ਲਾਲ ਪੰਨੂ ਜੀ ਦਾ ਬਹੁਤ ਧੰਨਵਾਦ ਕੀਤਾ। ਸ੍ਰੀ ਗੁਰੂ ਅੰਗਦ ਦੇਵ ਜੀ ਜਦੋਂ ਜਨਮ ਪੱਤਰੀ ਪੜ੍ਹਨ ਲੱਗੇ ਤਾਂ ਪਤਾ ਲੱਗਾ ਕਿ ਜਨਮ ਪੱਤਰੀ ਸੰਸਕ੍ਰਿਤ ਵਿੱਚ ਲਿਖੀ ਹੋਈ ਹੈ। ਫਿਰ ਗੁਰੂ ਜੀ ਨੇ ਕਿਹਾ ਕਿ ਕੌਣ ਪੜ੍ਹੇਗਾ ਸੰਸਕ੍ਰਿਤ ਵਿੱਚ ਜੋ ਸਾਨੂੰ ਗੁਰਮੁਖੀ ਵਿੱਚ ਤਰਜਮਾ ਕਰਕੇ ਅਰਥ ਦੱਸੇ।
ਕੋਲ ਖੜ੍ਹੇ ਇੱਕ ਸਿੱਖ ਖਹਿਰਾ ਜੱਟ ਨੇ ਕਿਹਾ ਕਿ ਇੱਕ ਸਿੱਖ ਹੈ ਜਿਸ ਦਾ ਨਾਮ ਪੈੜਾ ਮੋਖਾ ਹੈ। ਉਹ ਸੰਸਕ੍ਰਿਤ ਪੜ੍ਹ ਲੈਂਦਾ ਹੈ, ਉਸ ਨੂੰ ਸੰਸਕ੍ਰਿਤ ਵੀ ਆਉਂਦੀ ਹੈ ਅਤੇ ਉਹ ਗੁਰਮੁਖੀ ਵਿੱਚ ਅਰਥ ਵੀ ਦੱਸ ਦੇਵੇਗਾ। ਉਹ ਸੰਸਕ੍ਰਿਤ ਪੜ੍ਹ ਵੀ ਲੈਂਦਾ ਹੈ ਅਤੇ ਲਿਖ ਵੀ ਲੈਂਦਾ ਹੈ। ਗੁਰੂ ਜੀ ਨੇ ਖਹਿਰਾ ਜੱਟ ਨੂੰ ਕਿਹਾ ਕਿ ਪੈੜਾ ਮੋਖਾ ਜੀ ਨੂੰ ਸੱਦ ਕੇ ਲਿਆਓ ਸਤਿਕਾਰ ਨਾਲ। ਉਸੇ ਵੇਲੇ ਪੈੜਾ ਮੋਖਾ ਆਇਆ ਅਤੇ ਗੁਰੂ ਅੰਗਦ ਦੇਵ ਜੀ ਦੇ ਚਰਨਾਂ ਵਿੱਚ ਮੱਥਾ ਟੇਕਿਆ। ਜਦੋਂ ਪੈੜਾ ਮੋਖਾ ਜੀ ਨੇ ਹੱਥਾਂ ਵਿੱਚ ਜਨਮ ਪੱਤਰੀ ਲੈ ਕੇ ਪੜ੍ਹਨੀ ਸ਼ੁਰੂ ਕੀਤੀ ਤਾਂ ਇਸ ਤਰ੍ਹਾਂ ਲੱਗਦਾ ਸੀ ਜਿਵੇਂ ਜ਼ਬਾਨ 'ਤੇ ਸਰਸਵਤੀ ਨੱਚਦੀ ਹੋਵੇ। ਸ੍ਰੀ ਗੁਰੂ ਅੰਗਦ ਦੇਵ ਜੀ ਪੈੜਾ ਮੋਖਾ ਜੀ ਤੋਂ ਬਹੁਤ ਖੁਸ਼ ਹੋਏ ਅਤੇ ਆਪਣੇ ਬਰਾਬਰ ਬਿਠਾ ਕੇ ਜਨਮ ਪੱਤਰੀ ਦਾ ਤਰਜਮਾ ਗੁਰਮੁਖੀ ਵਿੱਚ ਕਰਾਇਆ। ਭਾਈ ਬਾਲੇ ਜੀ ਨੇ ਬੋਲਿਆ ਅਤੇ ਪੈੜਾ ਮੋਖਾ ਜੀ ਨੇ ਗੁਰਮੁਖੀ ਵਿੱਚ ਲਿਖਿਆ। ਜਨਮ ਪੱਤਰੀ ਸੁਣਨ ਵਾਲੇ ਸਿੱਖਾਂ ਵਿੱਚ ਬਾਬਾ ਬੁੱਢਾ ਜੀ ਪਹਿਲੇ ਸਿੱਖ ਸਨ, ਜੋ ਇੱਕ ਵੱਡੇ ਸੂਰਮੇ ਸਨ। ਬਾਬਾ ਬੁੱਢਾ ਜੀ ਛੋਟੀ ਉਮਰ ਵਿੱਚ ਹੀ ਗੁਰੂ ਨਾਨਕ ਦੇਵ ਜੀ ਨੂੰ ਮਿਲੇ ਸਨ ਅਤੇ ਬੁੱਢਾ ਜੀ ਦੀਆਂ ਛੋਟੀ ਉਮਰ ਵਿੱਚ ਹੀ ਸਿਆਣੀਆਂ ਗੱਲਾਂ ਸੁਣ ਕੇ ਗੁਰੂ ਨਾਨਕ ਦੇਵ ਜੀ ਨੇ ਕਿਹਾ ਸੀ ਕਿ ਤੂੰ ਬਚਪਨ ਵਿੱਚ ਹੀ ਬੁੱਢਿਆਂ ਵਾਲੀਆਂ ਗੱਲਾਂ ਕਰਦਾ ਹੈ। ਬਾਬਾ ਬੁੱਢਾ ਜੀ ਨੇ 6 ਪਾਤਸ਼ਾਹੀਆਂ ਤੱਕ ਤਿਲਕ ਲਾਇਆ। ਗੁਰੂ ਅਰਜਨ ਦੇਵ ਜੀ ਨੇ ਪੁੱਤਰ ਦਾਤ ਲੈਣ ਲਈ ਮਾਤਾ ਗੰਗਾ ਜੀ ਨੂੰ ਬਾਬੇ ਬੁੱਢੇ ਜੀ ਕੋਲ ਭੇਜਿਆ। ਹੁਣ ਬਾਬਾ ਬੁੱਢਾ ਜੀ ਨੇ ਸਰੋਤਾ ਬਣ ਕੇ ਜਨਮ ਪੱਤਰੀ ਦੀ ਕਥਾ ਸੁਣੀ, ਜੋ ਸੰਸਾਰ ਦੀਆਂ ਪੀੜਾਂ ਦੂਰ ਕਰਨ ਵਾਲੀ ਸੀ। ਜਨਮ ਪੱਤਰੀ ਦੀ ਕਥਾ ਸੁਣਨ ਵਾਲੇ ਦੂਜੇ ਸਿੱਖ ਤੇਜਭਾਨ ਜੀ ਦੇ ਪੁੱਤਰ ਅਮਰਦਾਸ ਜੀ ਬੈਠੇ ਸਨ, ਜੋ ਬਾਅਦ ਵਿੱਚ ਤੀਜੇ ਗੁਰੂ ਸਾਹਿਬ ਬਣੇ। ਇਸ ਤੋਂ ਬਾਅਦ ਕਥਾ ਸੁਣਨ ਵਾਲੇ ਤੀਜੇ ਸਿੱਖ ਭਾਈ ਜੀਵਾ ਜੀ ਸਨ, ਜੋ ਸ੍ਰੀ ਗੁਰੂ ਅੰਗਦ ਦੇਵ ਜੀ ਦੇ ਲਈ ਭੋਜਨ ਤਿਆਰ ਕਰਦੇ ਸਨ। ਜਨਮ ਪੱਤਰੀ ਦੀ ਕਥਾ ਸੁਣਨ ਵਾਲਾ ਚੌਥਾ ਸਿੱਖ ਪਾਰੋ ਜੁਲਕਾ ਸੀ, ਜੋ ਪਰਮਹੰਸ ਕਰਕੇ ਜਾਣਿਆ ਜਾਂਦਾ ਸੀ। ਇਹਨਾਂ ਸਿੱਖਾਂ ਤੋਂ ਇਲਾਵਾ ਹੋਰ ਵੀ ਬੜੇ ਪ੍ਰੇਮੀ ਸਿੱਖ ਆਏ ਕਥਾ ਸੁਣਨ ਵਾਸਤੇ, ਜੋ ਬੇਦੀ ਕੁਲ ਦੇ ਸਨ। ਇੱਥੋਂ ਹੀ ਦੂਜੇ ਅਧਿਆਇ ਦੀ ਸਮਾਪਤੀ ਹੁੰਦੀ ਹੈ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।